ਜਦੋਂ ਇਹਨਾਂ ਨਾਲ ਫਿਲਮ ਚੱਲਦੀ ਸੀ, ਉਦੋਂ ਮੈਂ ਇਹਨਾਂ ਨੂੰ ਕਹਿੰਦਾ ਵੀ ਇਸ ਤਰ੍ਹਾਂ ਦਾ ਇਮੋਸ਼ਨਸ ਆਉਣਗੇ। ਥੋੜ੍ਹੇ ਵਰੀ ਸੀਗੇ ਕਿ ਸਬਜੈਕਟ ਥੋੜ੍ਹਾ ਡਿਫਰੈਂਟ ਹੈ, ਕਿਤੇ ਭਾਰੀ ਨਾ ਪਵੇ ਲੋਕਾਂ 'ਤੇ। ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਆਪਾਂ ਇਹਨੂੰ ਬਿਲਕੁਲ ਸਹੀ ਪੋਰਟਰੇ ਕਰਾਂਗੇ। ਰਾਈਟਿੰਗ ਨੂੰ ਜੇ ਫਲੈਟ ਵੀ ਸ਼ੂਟ ਕਰ ਦੋ ਤਾਂ ਵਧੀਆ ਨਹੀਂ ਬਣਦਾ। ਜਿਹੜੀ ਡਿਟੇਲਿੰਗਸ ਇਹਨਾਂ ਦੀ ਪਿਓ ਦੇ ਥਰੂ ਕੱਢੀ, ਜਿਹੜੀ ਕੁੜੀ ਦੇ ਪਿਓ ਦੇ ਥਰੂ ਮੈਂ ਐਕਸਪ੍ਰੈਸ਼ਨਸ ਕੱਢੇ, ਜਿਹੜੇ ਫੈਮਿਲੀ ਦੇ ਐਕਸਪ੍ਰੈਸ਼ਨ ਕੱਢੇ, ਉਹਦੇ ਨਾਲ ਫਿਲਮ ਐਨਹਾਂਸ ਹੁੰਦੀ ਹੈ।
ਮੇਰੇ ਨਾਲ ਕੈਪਟਨ ਆਫ the ship ਸਾਡੇ ਡਾਇਰੈਕਟਰ ਸਾਹਿਬ ਤੇ ਸਾਡੇ ਬਾ ਕਮਾਲ ਅਦਾਕਾਰ ਸੁੱਖੀ ਚਾਹਲ ਜੀ ਵੀ ਖੜੇ ਨੇ। ਸੋ ਪਹਿਲਾਂ ਤਾਂ ਤੁਹਾਨੂੰ ਦੋਵਾਂ ਨੂੰ ਹੀ ਬਹੁਤ-ਬਹੁਤ ਮੁਬਾਰਕਾਂ। ਇਸ ਤਰ੍ਹਾਂ ਬਹੁਤ ਘੱਟ ਹੁੰਦਾ ਹੈ ਕਿ ਡਾਇਰੈਕਟਰ ਅੱਛਾ ਹੋਵੇ ਤੇ ਨਾਲ ਉਹਨੂੰ ਜਿਹੜੀ ਟੀਮ ਮਿਲੇ ਉਹ ਹੋਰ ਵੀ ਜ਼ਿਆਦਾ ਵਧੀਆ, ਤਾਂ ਕਿ ਉਹਨਾਂ ਦਾ ਕੰਮ ਜਿਹੜਾ ਹੋਰ ਨਿਖਾਰ ਕੇ ਲੈ ਕੇ ਆ ਸਕੇ। ਇਸ ਤਰ੍ਹਾਂ ਦੀਆਂ ਫਿਲਮਾਂ ਸਾਂਝ ਬਣਾਈ ਰੱਖਦੀਆਂ ਨੇ ਪਰਿਵਾਰਾਂ ਦੇ ਵਿੱਚ। ਤਾਂ ਅੱਜ ਫਿਲਮ ਜਿਹੜੀ ਹੈ ਹਸਾਂਦੀ ਵੀ ਹੈ ਤੇ ਰਵਾਉਂਦੀ ਵੀ ਹੈ। ਤੁਸੀਂ ਦੋਵਾਂ ਨੇ ਖੁਦ ਰਿਐਕਸ਼ਨ ਵੇਖੇ ਨੇ ਲੋਕਾਂ ਦੇ, ਆਡੀਅੰਸ ਦੇ ਨਾਲ ਬੈਠ ਕੇ ਫਿਲਮ ਵੇਖੀ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ, ਬਹੁਤ ਜੋ ਮੈਂ ਸੋਚਿਆ ਸੀਗਾ ਉਹੀ ਰਿਐਕਸ਼ਨ ਆਡੀਅੰਸ ਦਾ ਆਇਆ। ਜਦੋਂ ਇਹਨਾਂ ਨਾਲ ਫਿਲਮ ਚੱਲਦੀ ਸੀ, ਉਦੋਂ ਮੈਂ ਇਹਨਾਂ ਨੂੰ ਕਹਿੰਦਾ ਵੀ ਇਸ ਤਰ੍ਹਾਂ ਦਾ ਇਮੋਸ਼ਨਸ ਆਉਣਗੇ। ਥੋੜ੍ਹੇ ਵਰੀ ਸੀਗੇ ਕਿ ਸਬਜੈਕਟ ਥੋੜ੍ਹਾ ਡਿਫਰੈਂਟ ਹੈ, ਕਿਤੇ ਭਾਰੀ ਨਾ ਪਵੇ ਲੋਕਾਂ 'ਤੇ। ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਆਪਾਂ ਇਹਨੂੰ ਬਿਲਕੁਲ ਸਹੀ ਪੋਰਟਰੇ ਕਰਾਂਗੇ। ਤੇ ਇਸੇ ਆਨਸਰ ਦਿੰਦੇ ਦਿੰਦੇ ਮੈਂ ਤੁਹਾਨੂੰ ਸਵਾਲ ਕਰਦਾ ਕਿ ਤੁਹਾਨੂੰ ਕਿਵੇਂ ਲੱਗੀ?
ਜੀ, ਮੈਨੂੰ ਬਹੁਤ ਵਧੀਆ ਲੱਗੀ। ਮੈਂ ਜਿਵੇਂ ਪਹਿਲਾਂ ਕਿਹਾ, ਮੈਂ ਇਹ ਇੱਕ ਟਾਈਮ ਤੇ ਬਹੁਤ ਹੱਸੀ ਕਿਉਂਕਿ ਮੈਂ ਖੁਦ ਇੱਕ ਨਾ ਵੱਡੇ ਪਰਿਵਾਰ ਵਿੱਚ ਪਲੀ ਬੜੀ ਹਾਂ, ਤਾਂ ਮੈਨੂੰ ਬਹੁਤ ਹੀ ਇੱਦਾਂ ਦੇ ਸੀਨ ਲੱਗੇ ਜਿੱਦਾਂ ਮੇਰੇ ਪਰਿਵਾਰ ਦੀ ਗੱਲ ਚੱਲ ਰਹੀ ਹੋਵੇ। ਫਿਰ ਇੱਕ ਸੀਨ ਇੱਦਾਂ ਦੇ ਆਏ ਜਿੱਥੇ ਤੁਸੀਂ ਬਹੁਤ ਹੀ ਜ਼ਿਆਦਾ ਟੁੱਟ ਜਾਂਦੇ ਹੋ, ਜਿੱਦਾਂ ਨੀਰੂ ਮੈਮ ਦੀ ਗੱਲ ਕਰੀਏ ਜਾਂ ਫਿਰ ਇੱਕ ਜਦੋਂ ਪਿਓ ਜਿਹੜਾ ਏ ਉਹ ਆਪਣੇ ਬੇਟੇ ਨੂੰ ਖੋ ਦਿੰਦਾ ਹੈ, ਤਾਂ ਮਤਲਬ ਉਹ ਸੀਨ ਜਿਹੜੇ ਨੇ ਉਹ ਤੁਹਾਨੂੰ ਅੰਦਰ ਤੱਕ ਜਿਸ ਤਰ੍ਹਾਂ ਛੂਹ ਜਾਂਦੇ ਨੇ, ਤਾਂ ਉਹ ਬਹੁਤ ਹੀ ਕਮਾਲ ਦੇ ਸੀ, ਬਹੁਤ ਡੀਪ ਸੀਗੇ ਸੀਨਸ।
ਬਿਲਕੁਲ ਇਹੀ ਹੈ ਇਹਦੀ ਖਾਸੀਅਤ ਕੀ ਹੈ ਕਿ ਜਿਹੜੀਆਂ ਮੈਂ ਚੀਜ਼ਾਂ ਤੇ ਵਰਕ ਕੀਤਾ, ਰਾਈਟਿੰਗ ਬੈਸਟ ਹੈ, ਲੇਕਿਨ ਰਾਈਟਿੰਗ ਨੂੰ ਜੇ ਫਲੈਟ ਵੀ ਸ਼ੂਟ ਕਰ ਦੋ ਤਾਂ ਵਧੀਆ ਨਹੀਂ ਬਣਦਾ। ਜਿਹੜੀ ਡਿਟੇਲਿੰਗਸ ਇਹਨਾਂ ਦੀ ਪਿਓ ਦੇ ਥਰੂ ਕੱਢੀ, ਜਿਹੜੀ ਕੁੜੀ ਦੇ ਪਿਓ ਦੇ ਥਰੂ ਮੈਂ ਐਕਸਪ੍ਰੈਸ਼ਨਸ ਕੱਢੇ, ਜਿਹੜੇ ਫੈਮਿਲੀ ਦੇ ਐਕਸਪ੍ਰੈਸ਼ਨ ਕੱਢੇ, ਉਹਦੇ ਨਾਲ ਫਿਲਮ ਐਨਹਾਂਸ ਹੁੰਦੀ ਹੈ। ਤਾਂ ਉਹ ਜਿਹੜੇ ਜਰਮਸ ਕੱਢਣੇ ਨਾ, ਉਹ ਬੜੇ ਥੋੜ੍ਹੇ ਮੁਸ਼ਕਿਲ ਹੁੰਦੇ ਆ, ਮਿਹਨਤ ਕਰਨੀ ਪੈਂਦੀ ਆ। ਮਿਹਨਤ ਕੀਤੀ ਤਾਂ ਸਾਰਿਆਂ ਨੂੰ ਰਵਾਇਆ ਵੀ। ਤੇ ਮੇਰਾ ਪਹਿਲੇ ਦਿਨ ਤੋਂ ਹੀ ਸੀਗਾ, ਮੈਂ ਸਾਰਿਆਂ ਨੂੰ ਕਹਿੰਦਾ ਸੀਗਾ ਕਿ ਬੰਦਿਆਂ ਦੀਆਂ ਅੱਖਾਂ 'ਚ ਵੀ ਪਾਣੀ ਥੋੜ੍ਹਾ ਥੋੜ੍ਹਾ ਆਏਗਾ। ਤੇ ਕਾਫੀ ਸਾਰੇ ਜਿੰਨੇ ਵੀ ਮਤਲਬ ਲੋਕਾਂ ਨੇ ਮੈਨੂੰ ਕਿਹਾ ਕਿ ਸਾਡੀਆਂ ਵੀ ਅੱਖਾਂ ਭਰ ਆਈਆਂ। ਤੇ ਮੈਨੂੰ ਐਂ ਲੱਗਦਾ ਕਿ ਨੀਰੂ ਨਾਲ ਮੇਰੀ ਪਹਿਲੀ ਫਿਲਮ ਹੈ, ਬਹੁਤ ਟਾਈਮ ਬਾਅਦ ਅਸੀਂ ਇਕੱਠਿਆਂ ਨੇ ਕੰਮ ਕੀਤਾ, ਪਰ ਉਹਨਾਂ ਨੇ ਮੇਰੀ ਫਿਲਮ 'ਚ ਬਹੁਤ ਵਧੀਆ ਪਰਫਾਰਮੈਂਸ ਕੀਤੀ। ਦੂਜਿਆਂ 'ਚ ਵੀ ਕਰਦੇ ਨੇ, ਪਰ ਮੇਰੀ ਫਿਲਮ ਨੂੰ ਵਧੀਆ ਪਰਫਾਰਮ ਕਰਕੇ ਵੱਡਾ ਬਣਾਤਾ।
ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗਾ ਵੀ ਜੋ ਇਹਨਾਂ ਕਰਾਇਆ ਸੀ ਉਹੀ ਕੀਤਾ, ਪਰ ਇਹ ਫਿਲਮ ਡਾਇਰੈਕਟਰ ਔਰ ਰਾਈਟਰ ਦੀ ਫਿਲਮ ਹੈ ਪੂਰੀ। ਇਹ 'ਚ ਕੋਈ ਦੋ ਰਾਏ ਨਹੀਂ, ਐਕਟਰਾਂ ਸਭ ਨੇ ਬਾਕਮਾਲ ਕੰਮ ਕੀਤਾ ਔਰ ਜਿਸ ਮੁੱਦੇ ਨੂੰ ਲੈ ਕੇ ਫਿਲਮ ਬਣੀ ਆ, ਇਹ ਮੇਰੀ ਇਹ ਗੁਜ਼ਾਰਿਸ਼ ਹੈ ਤੁਹਾਡੇ ਤੱਕ ਕਿ ਤੁਹਾਡੀ ਜ਼ਿੰਮੇਵਾਰੀ ਹੈ ਇਹ, ਪਲੀਜ਼ ਇਹਨੂੰ ਘਰ ਘਰ ਪਹੁੰਚਾਓ ਤਾਂ ਕਿ ਹਰ ਬੰਦਾ ਇਹ ਫਿਲਮ ਦੇਖੇ, ਕਿਉਂਕਿ ਫਿਲਮ ਬਹੁਤ ਖੂਬਸੂਰਤ ਆ। ਅੱਜ ਇਸ ਫਿਲਮ ਦੀ, ਇਸ ਸਬਜੈਕਟ ਦੀ ਜ਼ਰੂਰਤ ਆ ਔਰ ਜ਼ਰੂਰਤ ਆ ਦੇਖ ਕੇ ਸਮਝਣ ਦੀ ਔਰ ਸਿੱਖਣ ਦੀ। ਤੇ ਅਸੀਂ ਫਿਲਮਾਂ ਤੋਂ ਬਹੁਤ ਕੁਝ ਸਿੱਖ ਵੀ ਸਕਦੇ ਹਾਂ ਜੇ ਅਸੀਂ ਅੱਛੀ ਫਿਲਮਾਂ ਬਣਾਈਏ। ਤੇ ਇਹ ਬਹੁਤ ਅੱਛੀ ਫਿਲਮ ਹੈ, ਫੈਮਿਲੀ ਫਿਲਮ ਹੈ, ਤੁਸੀਂ ਆਪ ਦੇਖੀ ਆ, ਹੁਣ ਬਾਕੀ ਤੁਸੀਂ ਆਪ ਦੱਸਣਾ ਵੀ ਕਿਵੇਂ ਆ, ਪਰ ਬਹੁਤ ਖੂਬਸੂਰਤ ਫਿਲਮ ਬਣੀ ਆ।
ਜੀ, thank you so much.
Thank you ਜੀ, thank you.
ਬਹੁਤ ਬਹੁਤ ਮਿਹਰਬਾਨੀ।